ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 92ਵਾਂ ਦਿਨ, 100 ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ 3.5 ਮੀਟਰ ਦਾ ਸਿੰਗਲ ਪਰਨਾ ਮੋਰਨੀ ਸਟਾਈਲ ਪੇਚਾ ਵਾਲਾ ਸਜਾ ਕੇ ਦਿਖਾਉਣਾ ਆ ਡੱਬੀ ਵਾਲੇ ਕੱਪੜੇ ਦੇ ਵਿੱਚ। ਤੇ ਇਸ ਵੀਡੀਓ 'ਚ ਤੁਹਾਨੂੰ ਪੂਣੀ ਕਿਵੇਂ ਕਰਨੀ ਆ, ਨਾਲ ਦੀ ਨਾਲ ਇਸ ਚੀਜ਼ ਨੂੰ ਵੀ ਪੂਰੀ ਡਿਟੇਲ 'ਚ ਸਮਝਾਇਆ ਜਾਵੇਗਾ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲਾਂ ਅਸੀਂ ਸਿਰ ਦੇ ਵਿਚਕਾਰ ਜੂੜਾ ਸਾਹਿਬ ਨੂੰ ਸਜਾ ਲਵਾਂਗੇ। ਇਸ ਤਰੀਕੇ ਨਾਲ ਜਲੇਬੀ ਜੂੜਾ ਕਰਨਾ ਹੈ ਤੁਸੀਂ, ਥੋੜ੍ਹਾ ਜਿਹਾ ਢਿੱਲਾ ਜੂੜਾ ਕਰਨਾ ਹੈ ਜਿਹੜਾ ਸਿਰ ਦੇ ਵਿਚਕਾਰ ਇਸ ਤਰੀਕੇ ਨਾਲ ਆਰਾਮ ਨਾਲ ਟਿਕ ਜਾਵੇ। ਨਾਲ ਹੀ ਅਸੀਂ ਕੰਘਾ ਸਾਹਿਬ ਨੂੰ ਵੀ ਨਾਲ ਸਜਾ ਲਵਾਂਗੇ। ਇਹਦੇ ਉੱਪਰੋਂ ਜੀ ਅਸੀਂ 80 ਸੈਂਟੀਮੀਟਰ ਦਾ ਪਟਕਾ ਜਿਹੜਾ ਇਸ ਤਰੀਕੇ ਨਾਲ ਸਜਾਵਾਂਗੇ। ਦੇਖੋ ਮੇਰੇ ਵੀਰੋ, ਇਸ ਪਰਨੇ ਦੇ ਵਿੱਚ ਅਸੀਂ 50 ਨਹੀਂ ਦਿਖਾਣੀ ਹੈਗੀ, ਇਸ ਲਈ ਇਹਨੂੰ ਥੋੜ੍ਹਾ ਧਿਆਨ ਨਾਲ ਸਜਾਇਓ। ਪਿਛਲੇ ਹਿੱਸੇ ਤੇ ਦੋ ਗੱਠਾਂ ਮਾਰ ਕੇ ਪਰਨੇ ਨੂੰ ਇਸ ਤਰੀਕੇ ਨਾਲ ਸਜਾ ਲੈਣਾ ਆ। ਸਿਲਾਈ ਨਾਲ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰਾਂਗੇ। ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਕੁਝ ਖਾਸ ਗੱਲ ਇਹ ਵੀ ਕਰਨਾ ਚਾਹੁੰਦਾ ਹੈ ਮੇਰੇ ਵੀਰੋ, ਤੁਹਾਨੂੰ ਮੈਂ ਹਰ ਇੱਕ ਵੀਡੀਓ ਦੇ ਵਿੱਚ ਪੂਣੀ, base ਅਤੇ ਦਸਤਾਰ ਸਜਾਉਣ ਦਾ ਤਰੀਕਾ ਪੂਰੀ ਡਿਟੇਲ ਦੇ ਵਿੱਚ ਦੱਸਦਾ ਹੁੰਦਾ ਆ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਆਸਾਨੀ ਨਾਲ ਸਮਝ ਆ ਜਾਵੇ। ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕੁਝ ਸਮਝ ਆਉਂਦਾ ਆ ਕਿ ਨਹੀਂ। ਤੇ ਉਸ ਤੋਂ ਉਪਰੰਤ ਅਸੀਂ ਦੇਖੋ ਇਸ ਪਟਕੇ ਦੇ ਦੋ ਪੱਲੇ ਬਰਾਬਰ ਕਰਕੇ ਇਹਨੂੰ ਫੋਲਡ ਕਰਕੇ ਕੰਨ ਦੇ ਉੱਪਰੋਂ ਖਿੱਚ ਕੇ ਲਗਾ ਰਹੇ ਹਾਂ ਇਸ ਪੱਲੇ ਨੂੰ, ਤਾਂ ਜੋ ਸਾਡਾ ਪਹਿਲਾ ਪੱਲਾ ਹੋਵੇਗਾ ਪਰਨੇ ਦਾ ਉਹ ਆਪਣੀ ਜਗ੍ਹਾ ਤੋਂ ਖਿਸਕੇ ਨਾ। ਦੇਖੋ ਵੈਸੇ ਤਾਂ ਮੈਂ ਉੱਪਰਲੇ ਪਾਸੇ ਤੇ ਕੱਪੜਾ ਅੰਦਰ ਕਰਦਾ ਹੁੰਦਾ, ਪਰ ਤੁਹਾਨੂੰ ਅੱਜ ਇਸ ਜਗ੍ਹਾ ਤੇ ਨਿਚਲੇ ਪਾਸੇ ਦੀ ਕੱਪੜਾ ਅੰਦਰ ਕਰਕੇ ਦਿਖਾਊਂਗਾ। ਮੇਰੇ ਵੀਰੋ, ਅੱਜ ਸਾਨੂੰ 92 ਦਿਨ ਹੋ ਗਏ ਆ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਹੋਇਆਂ ਨੂੰ, ਤੇ ਜਿਵੇਂ ਤੁਸੀਂ ਸਪੋਰਟ ਕਰਦੇ ਆਏ ਹੋ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਅਸੀਂ 100 ਦਿਨ ਕੰਪਲੀਟ ਕਰਨ ਦੇ ਬਹੁਤ ਨੇੜੇ ਆ। ਤੇ ਤੁਸੀਂ ਦੇਖ ਸਕਦੇ ਹੋ ਇਹ ਸਾਡਾ 3.5 ਮੀਟਰ ਦਾ ਡੱਬੀ ਵਾਲੇ ਪਰਨੇ ਦੇ ਵਿੱਚ ਕੱਪੜਾ ਆ। ਇਹਦੀ ਇੱਕ ਨੁੱਕਰ ਨੂੰ ਫੜ ਕੇ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਫਿਰ ਖੱਬੇ ਪਾਸੇ ਤੁਸੀਂ ਕੰਨੀ ਰੱਖਣੀ ਹੈ ਤੇ ਉੱਪਰਲੇ ਹਿੱਸੇ ਤੇ ਧਾਗੇ ਵਾਲਾ ਹਿੱਸਾ ਰੱਖਣਾ। ਦੇਖੋ ਉੱਪਰ ਧਾਗੇ ਵਾਲਾ ਹਿੱਸਾ, ਖੱਬੇ ਪਾਸੇ ਕੰਨੀ ਆ। ਹੁਣ ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਸੱਜੇ ਪਾਸਿਓਂ ਤੀਜਾ ਹਿੱਸਾ ਅੰਦਰ ਨੂੰ ਫੋਲਡ, ਫਿਰ ਖੱਬੇ ਪਾਸਿਓਂ ਤੀਜਾ ਹਿੱਸਾ ਅੰਦਰ ਨੂੰ ਫੋਲਡ ਕਰਨਾ ਆ। ਇਸੇ ਤਰੀਕੇ ਨਾਲ ਤੁਹਾਡੀ ਪੂਣੀ ਆ ਜਿਹੜੀ ਹੋ ਜਾਵੇਗੀ ਸਹੀ ਤਰੀਕੇ ਨਾਲ। ਦੇਖੋ ਇਹਨੂੰ ਥੋੜ੍ਹਾ ਧਿਆਨ ਨਾਲ ਕਰਿਓ, ਤੁਹਾਨੂੰ ਸਮਝ ਆਸਾਨੀ ਨਾਲ ਆ ਜਾਵੇਗੀ। ਐਦਾਂ ਹੀ ਤੁਸੀਂ ਸਿਰ ਤੇ ਲਾ ਲੈਣਾ ਆ। ਮੈਂ ਤੁਹਾਨੂੰ ਦੂਜੇ ਪਾਸਿਓਂ ਵੀ ਕਰਕੇ ਦਿਖਾਉਣਾ, ਦੂਜੇ ਪਾਸੇ ਮਤਲਬ ਕਿ ਇਸ ਸਾਈਡ ਤੋਂ ਦੁਬਾਰਾ ਕਰਕੇ ਦਿਖਾਉਣਾ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆਜੂ। ਖੱਬੇ ਪਾਸੇ ਕੰਨੀ ਰੱਖਣੀ ਆਪਾਂ, ਠੀਕ ਹੈ। ਇਸ ਢੰਗ ਨਾਲ ਉੱਪਰਲੇ ਪਾਸੇ ਤੁਸੀਂ ਧਾਗੇ ਵਾਲਾ ਹਿੱਸਾ ਰੱਖਣਾ ਆ। ਜਿਵੇਂ ਮੈਂ ਉਸ ਸਾਈਡ ਤੇ ਕਰਕੇ ਦਿਖਾਈ ਸੀ ਉਸੇ ਤਰ੍ਹਾਂ ਇਸ ਸਾਈਡ ਤੋਂ ਵੀ ਕਰਕੇ ਦਿਖਾ ਰਿਹਾ। ਸੇਮ ਹੀ ਆ, ਬਸ ਇੱਧਰ ਨੂੰ ਕਰਕੇ ਦਿਖਾਤੀ ਪੂਣੀ ਮੈਂ। ਤੇ ਐਦਾਂ ਹੀ ਬੰਦ ਹਿੱਸੇ ਨੂੰ ਅੰਦਰ ਰੱਖ ਕੇ ਤੁਸੀਂ ਇਹਨੂੰ ਸਜਾਉਣਾ ਸ਼ੁਰੂ ਕਰ ਦੇਣਾ ਆ। ਹੁਣ ਦੇਖੋ ਖੁੱਲ੍ਹਾ ਹਿੱਸਾ ਨੀਚੇ ਆ ਤੇ ਆਖਰੀ ਨੁੱਕਰ ਮੂੰਹ ਦੇ ਵਿੱਚ ਫੜ ਕੇ ਤੁਸੀਂ ਪੱਲੇ ਨੂੰ ਖੋਲ੍ਹਣਾ ਆ। ਖੋਲ੍ਹ ਕੇ ਪਹਿਲਾਂ ਇਹਨੂੰ ਇੱਕ ਵਾਰੀ ਅੰਦਰ ਨੂੰ ਫੋਲਡ ਕਰ ਦੇਣਾ ਆ। ਚੰਗੀ ਤਰ੍ਹਾਂ ਫੋਲਡ ਕਰਕੇ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਨੀਚੇ ਤੱਕ ਸਾਫ਼ ਕਰਨਾ ਆ। ਬਾਕੀ ਪੱਲੇ ਨੂੰ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ ਆ। ਇਸ ਤਰੀਕੇ ਨਾਲ ਤੁਹਾਡਾ ਪਹਿਲਾ ਪੇਜ ਬੜੀ ਵਧੀਆ ਢੰਗ ਨਾਲ ਬਣ ਜਾਵੇਗਾ। ਤੇ ਦੇਖੋ ਅੱਧੀ ਅੱਖ ਢੱਕਣੀ ਆ ਤੇ ਦੇਖੋ ਗੱਲ੍ਹ ਵੀ ਜ਼ਿਆਦਾ ਢੱਕਣੀ ਆ ਤੁਸੀਂ।
ਕਿਉਂਕਿ ਇਹ ਥੋੜ੍ਹਾ ਜਿਹਾ ਖਿਸਕੂਗਾ ਪਰਨਾ ਤੁਹਾਡਾ, ਕਿਉਂਕਿ ਨਾ ਤਾਂ ਅਸੀਂ ਇਹ ਗਿੱਲਾ ਕੀਤਾ ਆ ਤੇ ਉੱਪਰੋਂ ਜਿਹਦਾ ਕੱਪੜਾ ਵੀ ਆ ਜਿਹੜਾ ਬਹੁਤ ਹੈਵੀ ਹੁੰਦਾ ਆ। ਹੁਣ ਤੁਹਾਨੂੰ ਇਹਦੀ ਨਾਲ ਦੀ ਨਾਲ ਪੂਣੀ ਕਰਕੇ ਦਿਖਾਂਗੇ, ਸਲੋ ਮੋਸ਼ਨ 'ਚ ਚੀਜ਼ ਦਿਖਾਵਾਂਗਾ ਤੁਹਾਨੂੰ ਇਹ। ਤੇ ਪਹਿਲਾਂ ਤਾਂ ਨੀਚਲੇ ਪੱਲੇ ਨੂੰ ਉੱਪਰ ਜੋੜਨਾ ਆ, ਫਿਰ ਉੱਪਰਲੇ ਪੱਲੇ ਨੂੰ ਇਹਦੇ ਉੱਪਰੋਂ ਜੀ ਘੁਮਾ ਕੇ ਨੀਚੇ ਨੂੰ ਕਰਨਾ ਆ। ਇਸ ਤਰੀਕੇ ਨਾਲ ਤੁਹਾਡੀ ਪੂਣੀ ਉੱਪਰੋਂ ਜੀ ਸਾਫ਼ ਹੋਵੇਗੀ ਤੇ ਲੜ ਤੁਹਾਡਾ ਉੱਪਰੋਂ ਜੀ ਵੀ ਸਹੀ ਮੋਟਾ ਹੋਵੇਗਾ। ਇਸੇ ਢੰਗ ਨਾਲ ਫਿਰ ਪੱਲੇ ਨੂੰ ਤੁਸੀਂ ਰੱਖਣਾ ਹੈ ਆਪਣੀ ਸਹੀ ਜਗ੍ਹਾ ਤੇ, ਤੇ ਫਿਰ ਉੱਪਰੋਂ ਜੀ ਵੀ ਲੜ ਨੂੰ ਮੋਟਾ ਕਰਾਂਗੇ ਤੇ ਪਰਨਾ ਤੁਹਾਡਾ ਬਰਾਬਰ ਹੋਣਾ ਚਾਹੀਦਾ ਦੋਨਾਂ ਹਿੱਸਿਆਂ ਤੋਂ। ਇੱਕ ਵਾਰੀ ਲੜ ਨੂੰ ਪਿੰਚ ਕਰਾਂਗੇ, ਫਿਰ ਖਿੱਚ ਕੇ ਸਾਫ਼ ਕਰਕੇ ਦੁਬਾਰਾ ਪਿੰਚ ਕਰਾਂਗੇ। ਦੇਖੋ ਮੇਰੇ ਪੇਚ ਦੀ ਚੌੜਾਈ ਕਿੰਨੀ ਆ, ਪਹਿਲੇ ਦੂਜੇ ਲੜ ਦਾ ਗੈਪ ਕਿੰਨਾ ਜ਼ਿਆਦਾ ਆ। ਸ਼ੇਪ ਦੇ ਵਿੱਚ ਬਰਾਬਰ ਰੱਖਣ ਲਈ ਦੇਖੋ ਮੈਂ ਉੱਪਰੋਂ ਜੀ ਪੱਲੇ ਨੂੰ ਕਿੰਨਾ ਜ਼ਿਆਦਾ ਚੌੜਾ ਲਗਾਇਆ ਹੋਇਆ ਆ, ਕਿਉਂਕਿ ਇਹਨੂੰ ਆਪਾਂ ਮੋਰਨੀ ਦਸਤਾਰ ਦੀ ਸ਼ੇਪ ਦੇ ਵਿੱਚ ਸਜਾਉਣਾ ਆ। ਅਖੀਰ ਤੇ ਪਿੱਛੇ ਜਾ ਕੇ ਇਹਨੂੰ ਆਪਾਂ ਪਿੰਚ ਕਰ ਦੇਣਾ ਆ। ਹੁਣ ਉੱਪਰਲੇ ਲੜ ਹੋਣਗੇ ਉਹ ਵੀ ਸਾਡੇ ਸਾਫ਼ ਹੋਣਗੇ ਤੇ ਉਹ ਵੀ ਮੋਟੇ ਹੋਣਗੇ। ਤੁਸੀਂ ਬਸ ਪੂਣੀ ਥੋੜ੍ਹੀ ਜਿਹੀ ਸਹੀ ਤਰੀਕੇ ਨਾਲ ਕਰਨੀ ਹੈ। ਹੁਣ ਫਿਰ ਉਸੇ ਢੰਗ ਨਾਲ ਪੂਣੀ ਕਰਕੇ ਨਿਚਲਾ ਪੱਲਾ ਉੱਪਰ ਤੇ ਉੱਪਰਲੇ ਪੱਲੇ ਨੂੰ ਉਹਦੇ ਉੱਤੋਂ ਜੀ ਘੁਮਾ ਕੇ ਨੀਚੇ ਲੈ ਕੇ ਆਉਣਾ ਆ। ਇਹਦੇ ਨਾਲ ਉੱਪਰਲੀ ਸਾਈਡ ਤੇ ਤੁਹਾਡਾ ਸਾਫ਼ ਲੜ ਬਣੇਗਾ ਤੇ ਤੁਹਾਡੀ ਪੂਣੀ ਵੀ ਸਹੀ ਢੰਗ ਨਾਲ ਹੋ ਜਾਵੇਗੀ। ਨੀਚੋਂ ਜੀ ਕੋਈ ਵੀ ਪੱਲਾ ਫੜ ਲਓ, ਜਿਹੜਾ ਪੱਲਾ ਤੁਹਾਡਾ ਨੀਚੇ ਤੱਕ ਖੁੱਲ੍ਹ ਸਕਦਾ ਹੋਵੇ। ਲੜ ਨੂੰ ਇੱਕ ਵਾਰੀ ਪਿੰਚ ਕਰਾਂਗੇ, ਫਿਰ ਖੋਲ੍ਹ ਕੇ ਇਹਨੂੰ ਸਾਫ਼ ਕਰਾਂਗੇ। ਪੇਚਾਂ ਨੂੰ ਆਪਾਂ ਜ਼ਿਆਦਾ ਚੌੜੇ ਲਗਾ ਰਹੇ ਹਾਂ ਤੇ ਪੇਚ ਨਾ ਤੁਹਾਡੇ ਥੋੜ੍ਹੇ ਥੋੜ੍ਹੇ ਉੱਪਰ ਜਾਣੇ ਚਾਹੀਦੇ ਨੇ, ਕਿਉਂਕਿ ਪਰਨਾ ਅਸੀਂ ਬਾਹਰ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ। ਥੋੜ੍ਹਾ ਜਿਹਾ ਦਬਵਾਂ ਪਰਨਾ ਬੰਨ੍ਹਣਾ ਆ, ਥੋੜ੍ਹਾ ਜਿਹਾ ਚੌਰਸ ਸ਼ੇਪ ਦੇ ਵਿੱਚ ਲੱਗਣਾ ਚਾਹੀਦਾ ਹੈ ਪਰਨਾ। ਇਸ ਪੱਲੇ ਨੂੰ ਵੀ ਪਿੱਛੇ ਤੱਕ ਲਾ ਕੇ ਅਸੀਂ ਇਹਨੂੰ ਪਿੰਚ ਕਰ ਦਿੱਤਾ ਹੋਇਆ ਪਿੱਛੋਂ ਜੀ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਧਿਆਨ 'ਚ ਰੱਖਦੇ ਹੋਏ ਤੁਸੀਂ ਪੱਲੇ ਨੂੰ ਉਸੇ ਤਰੀਕੇ ਨਾਲ ਪੂਣੀ ਕਰਕੇ ਆਪਣੀ ਜਗ੍ਹਾ ਤੇ ਲਾਉਣਾ ਆ। ਨਿਚਲਾ ਪੱਲਾ ਉੱਪਰ ਜੋੜ ਕੇ ਉੱਪਰਲੇ ਪੱਲੇ ਨੂੰ ਉਹਦੇ ਉੱਪਰੋਂ ਘੁਮਾ ਕੇ ਨੀਚੇ ਨੂੰ ਕਰਕੇ ਇਸ ਪੱਲੇ ਨੂੰ ਵੀ ਮੋਟਾ ਕਰਾਂਗੇ। ਇਹਦੇ ਨਾਲ ਤੁਹਾਡੇ ਉੱਪਰਲੇ ਹਿੱਸੇ ਤੇ ਵੀ ਲੜ ਸਾਰੇ ਸਾਫ਼ ਬਣਨਗੇ। ਦੋਨਾਂ ਸਾਈਡਾਂ ਤੋਂ ਤੁਹਾਡੇ ਪਰਨੇ ਦਾ ਜਿਹੜਾ ਬੈਲੈਂਸ ਹੋਵੇਗਾ, ਚੌੜਾਈ ਹੋਵੇਗੀ, ਉਹ ਬਰਾਬਰ ਹੋਵੇਗੀ। ਇਸ ਢੰਗ ਨਾਲ ਤੁਸੀਂ ਵੀ ਕਰ ਸਕਦੇ ਹੋ। ਇਹਨੂੰ ਵੀ ਥੋੜ੍ਹਾ ਉੱਚਾ ਕਰਕੇ ਲਾਵਾਂਗੇ ਪੇਚ ਨੂੰ। ਜਿੱਦਾਂ ਮੈਂ ਤੁਹਾਨੂੰ ਕਿਹਾ ਨਾ, ਇਕੱਠੇ ਇੱਕੋ ਜਗ੍ਹਾ ਤੇ ਨਹੀਂ ਰੱਖਣੇ ਹੈਗੇ ਪੇਚ, ਥੋੜ੍ਹੇ ਥੋੜ੍ਹੇ ਉੱਚੇ ਕਰਕੇ ਲਾਣੇ ਨੇ, ਕਿਉਂਕਿ ਆਪਾਂ ਇਹਦੀ ਚੁੰਝ ਨਹੀਂ ਬਣਾਉਣੀ ਹੈਗੀ, ਇਹਨੂੰ ਬਿਠਾਉਣਾ ਹੈ ਇੱਕ ਜਗ੍ਹਾ ਤੇ। ਸਾਫ਼ ਕਰਕੇ ਇਹਨੂੰ ਵੀ ਦੁਬਾਰਾ ਪਿੰਚ ਕੀਤਾ ਆ। ਉੱਪਰਲੇ ਹਿੱਸੇ ਤੋਂ ਵੀ ਲੜ ਅੰਦਰ ਨੂੰ ਫੋਲਡ ਕਰ ਰਹੇ ਹਾਂ ਤੇ ਪੇਚ ਨੂੰ ਆਪਾਂ ਸਿੱਧਾ ਪਿੱਛੇ ਤੱਕ ਲੈ ਕੇ ਜਾ ਰਹੇ ਹਾਂ। ਖੱਬੇ ਪਾਸੇ ਆਪਣੇ ਉੱਪਰਲੇ ਪੇਚ ਵੀ ਮੋਟੇ ਹੋਣਗੇ। ਦੇਖੋ ਹੁਣ ਪਰਨਾ ਆ ਰਿਹਾ ਨਾ ਦੋਨਾਂ ਸਾਈਡਾਂ ਤੋਂ ਬਰਾਬਰ। ਇਸ ਤਰੀਕੇ ਨਾਲ ਤੁਸੀਂ ਵੀ ਸਜਾਉਣਾ ਆ। ਆਖਰੀ ਲੜ ਨੂੰ ਤੁਸੀਂ ਕੀ ਕਰਨਾ ਹੈ ਮੇਰੇ ਵੀਰੋ, ਉਹ ਲੜ ਬਣਾਉਣ ਤੋਂ ਬਾਅਦ ਜਿੱਥੇ ਖਤਮ ਹੋਵੇਗਾ ਤੁਸੀਂ ਉੱਥੇ ਉਹਨੂੰ ਐਜ਼ it is ਲਗਾ ਦੇਣਾ ਆ। ਜਿੱਥੇ ਤੁਹਾਡਾ ਪਰਨਾ ਖਤਮ ਹੋਵੇ ਉੱਥੇ ਤੁਹਾਨੂੰ ਉਹ ਸਹੀ ਢੰਗ ਨਾਲ ਲਾਉਣਾ ਆਉਣਾ ਚਾਹੀਦਾ ਹਮੇਸ਼ਾ।
ਆਖਰੀ ਪੱਲੇ ਦੀ ਵੀ ਉਸੇ ਤਰੀਕੇ ਨਾਲ ਪੂਣੀ ਕਰਾਂਗੇ ਤੇ ਇਹਨੂੰ ਆਪਣੀ ਜਗ੍ਹਾ ਤੇ ਰੱਖਾਂਗੇ। ਦੇਖੋ, ਉੱਪਰਲੀ ਸਾਈਡ ਤੇ ਆਪਾਂ ਕਿੰਨਾ ਮੋਟਾ ਕਰਕੇ ਰੱਖਿਆ ਨਾ ਪੇਚ, ਤੇ ਇਸ ਜਗ੍ਹਾ ਤੋਂ ਇੱਕ ਲੜ ਫੜੋ, ਉਹਨੂੰ ਥੱਲੇ ਤੱਕ ਖੋਲੋ ਕਿ ਜਿਹੜਾ ਪਰਨਾ ਤੁਹਾਡਾ ਦੋਨਾਂ ਸਾਈਡਾਂ ਤੋਂ ਬਰਾਬਰ ਹੋ ਜਾਵੇ ਨਿਚਲੇ ਹਿੱਸੇ ਤੋਂ ਵੀ। ਫਿਰ ਲੜ ਨੂੰ ਉੱਪਰੋਂ ਜੀ ਮੋਟਾ ਕਰਾਂਗੇ, ਅੱਗੇ ਤੱਕ ਸਾਫ਼ ਕਰਨ ਤੋਂ ਬਾਅਦ 'ਚੋਂ ਇਹਨੂੰ ਪਿੰਚ ਕਰਾਂਗੇ। ਪਹਿਲਾਂ ਤੁਹਾਡੀਆਂ ਦੋਨੋਂ ਗੱਲਾਂ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ, ਇਸ ਲਈ ਨੀਚੇ ਤੱਕ ਪੱਲੇ ਨੂੰ ਪਿੱਛੇ ਤੱਕ ਖੋਲਾਂਗੇ। ਦੇਖੋ, ਰਾਈਟ ਸਾਈਡ ਤੱਕ ਪਿੱਛੇ ਤੱਕ ਪੱਲੇ ਨੂੰ ਖੋਲ੍ਹਣਾ ਜ਼ਰੂਰੀ ਹੁੰਦਾ ਆ, ਕਿਉਂਕਿ ਗਿੱਚੀ ਤੱਕ ਦੋਨੋਂ ਪੱਲੇ ਜਾਣੇ ਚਾਹੀਦੇ ਤੁਹਾਡੇ। ਜਿੱਦਾਂ ਖੱਬੇ ਪਾਸਿਓਂ ਪਹਿਲਾ ਲੜ ਹੁੰਦਾ ਨਾ ਗਿੱਚੀ ਤੱਕ ਜਾਂਦਾ, ਉਸੇ ਢੰਗ ਨਾਲ ਸੱਜੇ ਪਾਸਿਓਂ ਵੀ ਤੁਹਾਡਾ ਆਖਰੀ ਲੜ ਗਿੱਚੀ ਤੱਕ ਜਾਣਾ ਚਾਹੀਦਾ ਆ। ਦੋਨਾਂ ਸਾਈਡਾਂ ਤੋਂ ਪਰਨਾ ਤੁਹਾਡਾ ਤਾਈਓ ਬਰਾਬਰ ਲੱਗੇਗਾ ਜੇ ਤੁਹਾਡੀਆਂ ਨੀਚੋਂ ਦੀ ਦੋਨੋਂ ਗੱਲਾਂ ਬਰਾਬਰ ਢਕੀਆਂ ਹੋਣਗੀਆਂ ਤੇ ਸਿਰ ਤੱਕ ਪਰਨਾ ਬਰਾਬਰ ਹੋਵੇਗਾ ਉੱਚਾ। ਤੇ ਇਸ ਪੱਲੇ ਨੂੰ ਵੀ ਥੋੜਾ ਉੱਚਾ ਕਰਕੇ ਇੱਕ ਵਾਰੀ ਪਿੰਚ ਕਰਕੇ ਲਾਵਾਂਗੇ। ਜ਼ਿਆਦਾ ਮੋਟਾ ਪਿੰਚ ਨਹੀਂ ਕਰਨਾ, ਇਹਨੂੰ ਥੋੜਾ ਪਤਲਾ ਪਿੰਚ ਕਰਨਾ ਆ। ਦੇਖੋ, ਜਿੱਦਾਂ ਮੈਂ ਕਰਕੇ ਦਿਖਾ ਰਿਹਾ, ਵੀ ਤੁਹਾਡੀ ਉੱਪਰ ਸੈਂਟਰ ਦੇ ਵਿੱਚ ਬਣਨੀ ਚਾਹੀਦੀ ਆ। ਫਿਰ ਇਸ ਪੱਲੇ ਨੂੰ ਉੱਪਰੋਂ ਵੀ ਸਾਫ਼ ਕਰਦੇ ਹੋਏ ਇਸ ਤੋਂ ਪਹਿਲਾਂ ਲਾਏ ਪੱਲੇ ਦੇ ਅੰਦਰ ਕਰ ਦੇਣਾ ਆ। ਉਸ ਤੋਂ ਪਹਿਲਾਂ ਦੇਖ ਲਿਓ ਕਿ ਤੁਹਾਡਾ ਪਰਨਾ ਦੋਨਾਂ ਸਾਈਡਾਂ ਤੋਂ ਬਰਾਬਰ ਲੱਗਣਾ ਚਾਹੀਦਾ ਆ ਤੇ ਫਿਰ ਇਹਨੂੰ ਪੱਲੇ ਨੂੰ ਅੰਦਰ ਕਰ ਦੇਣਾ ਆ। ਅੱਜ ਦੇ ਪਰਨੇ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਦੀ ਵੀ ਇੰਨੀ ਡਿਟੇਲ ਨਾਲ ਕੋਈ ਪਰਨਾ ਨਹੀਂ ਸਿਖਾਇਆ ਹੋਣਾ ਜਿੰਨਾ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸ ਰਿਹਾ ਆ। ਮੈਂ ਕੋਸ਼ਿਸ਼ ਕਰਦਾ ਹੁੰਨਾ ਕਿ ਨਿੱਕੀ ਤੋਂ ਨਿੱਕੀ ਚੀਜ਼ ਤੁਹਾਨੂੰ ਚੰਗੀ ਤਰ੍ਹਾਂ ਦੱਸਾਂ, ਇਸ ਲਈ ਸਾਡੀਆਂ ਵੀਡੀਓਜ਼ ਹਮੇਸ਼ਾ ਜ਼ਿਆਦਾ ਲੰਬੀਆਂ ਹੁੰਦੀਆਂ ਨੇ ਤੇ ਜ਼ਿਆਦਾ ਡਿਸਕ੍ਰਾਈਬਡ ਹੁੰਦੀਆਂ ਨੇ। ਤੇ ਹੁਣ ਦੇਖੋ, ਅਸੀਂ ਦੋਨਾਂ ਸਾਈਡਾਂ ਤੋਂ ਪਰਨੇ ਨੂੰ ਬੈਲੈਂਸ ਬਰਾਬਰ ਕਰਦੇ ਹੋਏ ਦੱਬਾਂਗੇ। ਮੋਹਰਲੇ ਹਿੱਸੇ ਤੋਂ ਵੀ ਪਰਨੇ ਨੂੰ ਥੋੜ੍ਹਾ ਦੱਬ ਸਕਦੇ ਹਾਂ ਤੇ ਪਹਿਲਾਂ ਤਾਂ ਮੋਹਰਲੇ ਹਿੱਸੇ ਤੋਂ ਜਿਹੜੀ ਵੀ ਬਣਦੀ ਆ ਉਹਨੂੰ ਸੈਂਟਰ ਦੇ ਵਿੱਚ ਸਿਰ ਦੇ ਵਿਚਕਾਰ ਕਰਾਂਗੇ ਪੱਲੇ ਨੂੰ ਖਿੱਚ ਕੇ। ਹੁਣ ਦੇਖੋ, ਵੀ ਬਰਾਬਰ ਆ। ਉੱਪਰਲੇ ਪੇਚਾਂ ਨੂੰ ਵੀ ਫੋਲਡ ਕਰਕੇ ਬਰਾਬਰ ਕਰਾਂਗੇ। ਫਿਰ ਸਿਰ ਵਾਲੇ ਹਿੱਸੇ ਤੋਂ ਪੱਲੇ ਨੂੰ ਖਿੱਚ ਕੇ ਸਿਰ ਨੂੰ ਢਕਾਂਗੇ। ਇਸ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਜਿਹੜੇ ਇਹਦੇ ਵੱਟ ਪੈਂਦੇ ਨੇ ਮੋਹਰਲੇ ਹਿੱਸੇ ਤੇ, ਉਹਨਾਂ ਨੂੰ ਵੀ ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਚੋਂ ਲਾਉਣਾ ਆ। ਪਹਿਲਾਂ ਸੱਜੇ ਜਾਂ ਖੱਬੇ ਜਿੱਧਰੋਂ ਮਰਜ਼ੀ ਪੱਲਾ ਅੰਦਰ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਚੰਗੀ ਤਰ੍ਹਾਂ ਕੱਪੜਾ ਅੰਦਰ ਕਰਨਾ ਹੈ, ਬਸ ਇਸ ਗੱਲ ਦਾ ਧਿਆਨ ਰੱਖਣਾ ਆ। ਜਦੋਂ ਕੱਪੜਾ ਚੰਗੀ ਤਰ੍ਹਾਂ ਅੰਦਰ ਹੋ ਜਾਵੇ, ਫਿਰ ਪਿੱਛੋਂ ਦੀ ਲੁੱਪੀ ਵਾਲਾ ਪੱਲਾ ਤੁਸੀਂ ਖਿੱਚ ਸਕਦੇ ਹੋ। ਤੇ ਇਸ ਚੀਜ਼ ਤੋਂ ਬਾਅਦ 'ਚ ਤੁਸੀਂ ਦੂਜੇ ਸ਼ੀਸ਼ੇ ਨਾਲ ਜੇ ਕੋਈ ਤੁਹਾਨੂੰ ਕਮੀ ਪੇਸ਼ੀ ਦੂਰ ਕਰਨੀ ਹੈ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ। ਜੇ ਤੁਹਾਨੂੰ ਕਾਹਲੀ ਆ, ਫਿਰ ਤੁਸੀਂ ਇਹ ਥੋੜ੍ਹਾ ਜਿਹਾ ਫਾਸਟ ਵੇ ਦੇ ਵਿੱਚ ਕਰਨ ਦੀ, ਦੂਜੇ ਸ਼ੀਸ਼ੇ ਨਾਲ ਦੇਖਣ ਦੀ ਕੋਈ ਲੋੜ ਨਹੀਂ, ਜੇ ਤੁਸੀਂ ਚੰਗੀ ਤਰ੍ਹਾਂ ਪ੍ਰੈਕਟਿਸ ਕੀਤੀ ਹੋਈ ਹੈ ਇਸ ਚੀਜ਼ ਦੀ। ਬਟ ਮੈਂ ਤੁਹਾਨੂੰ ਹੈਗਾ ਸਿਖਾਉਣਾ, ਤੇ ਇਹਦੇ ਲਈ ਤੁਸੀਂ ਜੇ ਤੁਸੀਂ ਐਜ਼ ਏ ਸ਼ੌਂਕ ਦੇ ਤੌਰ ਤੇ ਬੰਨ੍ਹ ਰਹੇ ਹੋ ਪਰਨਾ ਇਹ, ਤਾਂ ਤੁਸੀਂ ਥੋੜ੍ਹਾ ਟਾਈਮ ਲਾ ਸਕਦੇ ਹੋ। ਜੇ ਜ਼ਿਆਦਾ ਕਾਹਲੀ ਹੈ, ਫਿਰ ਤੁਹਾਡੀ ਪ੍ਰੈਕਟਿਸ ਕੀਤੀ ਹੋਣੀ ਚਾਹੀਦੀ ਹੈ, ਫਿਰ ਤੁਹਾਨੂੰ ਸ਼ੀਸ਼ਾ ਦੇਖਣ ਦੀ ਕੋਈ ਲੋੜ ਨਹੀਂ ਉੱਪਰੋਂ ਜੀ। ਜੇਕਰ ਤਾਂ ਵੀ ਤੁਹਾਡੇ ਕੋਲ ਟਾਈਮ ਹੈਗਾ ਤਾਂ ਉੱਪਰੋਂ ਜੀ ਸ਼ੀਸ਼ਾ ਦੇਖ ਕੇ ਤੁਸੀਂ ਦਸਤਾਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ।
ਇੱਕ ਇੱਕ ਕਰਕੇ ਪਹਿਲਾਂ ਤਾਂ ਕੰਨ ਨੂੰ ਸਿੱਧਾ ਕਰਾਂਗੇ, ਫਿਰ ਪੇਚਾਂ ਨੂੰ ਸਾਫ਼ ਕਰਾਂਗੇ। ਦਸਤਾਰ ਨੂੰ ਆਪਾਂ ਮੋਹਰਲੇ ਹਿੱਸੇ ਤੋਂ ਥੋੜਾ ਦੱਬਾਂਗੇ। ਦੱਬਣ ਨਾਲ ਦੇਖੋ ਕੀ ਹੋਊਗਾ, ਆਪਣਾ ਪਰਨਾ ਥੋੜਾ ਚੌੜਾ ਹੋ ਜਾਊਗਾ। ਦੇਖੋ ਜਿੱਦਾਂ ਹੁਣ ਹੋਇਆ ਨਾ, ਸ਼ੇਪ ਬਦਲ ਗਈ ਨਾ ਥੋੜੀ ਜਿਹੀ ਪਰਨੇ ਦੀ, ਇਹ ਜ਼ਿਆਦਾ ਸੋਹਣਾ ਲੱਗੇਗਾ। ਹੁਣ ਪਿਛਲੇ ਹਿੱਸੇ ਤੋਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਚੌੜਾ ਕਰਕੇ ਪਹਿਲਾਂ ਸੱਜੇ ਪਾਸਿਓਂ ਅੰਦਰ ਕਰਾਂਗੇ, ਫਿਰ ਕੱਪੜੇ ਨੂੰ ਖੱਬੇ ਪਾਸਿਓਂ ਅੰਦਰ ਕਰਾਂਗੇ। ਸੱਜੇ ਪਾਸਿਓਂ ਸਭ ਤੋਂ ਨੀਚਲਾ ਪੱਲਾ ਫੜ ਕੇ ਖਿੱਚ ਕੇ ਸਾਫ਼ ਕਰਕੇ ਇਹਦੇ ਵੱਟ ਸਾਰੇ ਲੁੱਪੀ ਦੇ ਅੰਦਰ ਕਰ ਦੇਣੇ ਆ। ਇਹਦੇ ਨਾਲ ਤੁਹਾਡਾ ਪੱਲਾ ਵੀ ਟਾਈਟ ਹੋ ਜਾਵੇਗਾ ਤੇ ਢਿੱਲਾ ਮੱਠਾ ਕੱਪੜਾ ਹੈ ਜਿਹੜਾ ਉਹ ਵੀ ਲੁੱਕ ਜਾਵੇਗਾ। ਫਿਰ ਇਸ ਪੱਲੇ ਨੂੰ ਖਿੱਚ ਕੇ ਸਿਰ ਦੇ ਵਿਚਕਾਰ ਲਗਾ ਦੇਣਾ ਆ। ਇਸ ਢੰਗ ਨਾਲ ਤੁਸੀਂ ਵੀ ਇਸ ਪਰਨੇ ਨੂੰ ਸਜਾ ਸਕਦੇ ਹੋ। ਅੱਜ ਦੇ ਪਰਨੇ ਦੇ ਵਿੱਚ ਮੈਂ ਤੁਹਾਨੂੰ ਨਾਲ ਨਾਲ ਪੂਣੀ ਕਿਵੇਂ ਕਰਨੀ ਹੈ ਇਹ ਪੂਰੀ ਡਿਟੇਲ ਦੇ ਵਿੱਚ ਦੱਸ ਦਿੱਤਾ ਹੋਇਆ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਆਪਣੇ ਸੁਜੈਸ਼ਨਸ ਜ਼ਰੂਰ ਦਿਆ ਕਰੋ, ਤੇ ਜੇਕਰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਤੁਹਾਨੂੰ ਚਾਹੀਦੀ ਹੈ ਤਾਂ ਉਹ ਕਮੈਂਟ ਕਰ ਦਿਓ। ਫਿਰ ਆਪਾਂ ਸਿਲਾਈ ਨਾਲ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਪਿੱਛੇ ਤੱਕ ਬਰਾਬਰ ਮੋਟੇ ਅਤੇ ਬਰਾਬਰ ਸਪੇਸ ਤੇ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਕੋਈ ਵੀ ਨਿੱਕੀ ਮੋਟੀ ਕਮੀ ਪੇਸ਼ੀ ਲੱਗਦੀ ਆ ਤਾਂ ਉਹਨੂੰ ਤੁਸੀਂ ਹੁਣੇ ਦੂਰ ਕਰ ਸਕਦੇ ਹੋ। ਤੇ ਹੁਣ ਅਸੀਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਪਰਨੇ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਪਰਨੇ ਦੀ ਸ਼ੇਪ ਨੂੰ ਆਪਣੀ ਲੋੜ ਮੁਤਾਬਕ ਸਹੀ ਕਰਾਂਗੇ, ਦੋਨਾਂ ਸਾਈਡਾਂ ਤੋਂ ਦੱਬ ਕੇ ਜਾਂ ਫਰੰਟ ਤੋਂ ਪਿੰਚ ਕਰਕੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮੋਹਰਲੇ ਹਿੱਸੇ ਤੋਂ ਪਰਨਾ ਦੋਨਾਂ ਸਾਈਡਾਂ ਤੋਂ ਬਰਾਬਰ ਹੈ। ਲੜ ਤੁਹਾਡਾ ਜਿੱਥੇ ਮੈਂ ਤੁਹਾਨੂੰ ਕਿਹਾ ਸੀ ਜਿੱਥੇ ਜਿੱਦਾਂ ਖਤਮ ਹੋਏਗਾ ਮੈਂ ਤੁਹਾਨੂੰ ਉੱਥੇ ਉਸੇ ਢੰਗ ਨਾਲ ਲਗਾ ਕੇ ਦਿਖਾਊਂਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਪਿਛਲੇ ਹਿੱਸੇ ਤੋਂ ਉੱਪਰਲੇ ਪਾਸਿਓਂ ਸਿਰ ਵੀ ਆਪਾਂ ਸਹੀ ਤਰੀਕੇ ਨਾਲ ਢੱਕਿਆ ਤੇ ਦੋਨਾਂ ਸਾਈਡਾਂ ਤੋਂ ਲੜ ਜਿਹੜੇ ਨੇ ਆਪਣੇ ਬਰਾਬਰ ਨੇ। ਤੇ ਹੁਣ ਸੱਜੇ ਪਾਸਿਓਂ। ਤੇ ਮੇਰੇ ਵੀਰੋ, ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲਾ ਸਾਹਿਬ, ਪਰਨੇ ਅਤੇ ਸੈਲੀਬ੍ਰਿਟੀ ਟਾਈਪ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।